ਖਬਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਅੱਜ ਉਹਨਾਂ ਨੂੰ ਮਿਲਣ ਦੇ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਪਹੁੰਚੇ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਮੁਲਾਕਾਤ ਤੋਂ ਬਾਅਦ ਕੀ ਭਰੋਸਾ ਦਿੱਤਾ, ਕੀ ਗੱਲਬਾਤ ਹੋਈ ਆ, ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਲੈ ਕੇ ਕੀ ਗੱਲਬਾਤ ਕੀਤੀ ਆ ਤੇ ਨਾਲ ਹੀ ਘੱਲੂਘਾਰਾ ਦਿਵਸ ਚੱਲ ਰਿਹਾ, ਇਸ ਘੱਲੂਘਾਰੇ ਦਿਵਸ ਆਪਰੇਸ਼ਨ ਬਲੂ ਸਟਾਰ ਜੋ ਹੋਇਆ ਸੀ ਤਾਂ ਉਸ ਬਾਰੇ ਕੀ ਗੱਲਬਾਤ ਹੋਈ ਆ ਬਲਵੰਤ ਸਿੰਘ ਰਾਜੋਆਣਾ ਦੇ ਨਾਲ, ਤੁਹਾਨੂੰ ਇੱਕ ਵਾਰ ਕੁਲਦੀਪ ਸਿੰਘ ਗੜਗੱਜ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ।
ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ। ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ। ਇਹ ਉਹਨਾਂ ਦਾ ਵੀ ਸੁਨੇਹਾ ਹੈਗਾ, ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਇਹ ਦਿੱਤਾ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਜਿਹੜਾ ਟਾਈਮ ਨਹੀਂ ਦੇ ਰਹੀ। ਜੇ ਸਿੰਘ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ ਜਿਹੜੇ ਹੁਣ ਉਤਾਰੇ ਗਏ ਨੇ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਕੇਂਦਰ ਸਰਕਾਰ ਤੋਂ ਸਮਾਂ ਲੈ ਸਕਦੇ ਹੋ? ਕਿਉਂਕਿ ਉਹਨਾਂ ਦੀ ਕਹਿੰਦੇ ਕੇਂਦਰ ਨਾਲ ਸਿੱਧੀ ਗੱਲਬਾਤ ਹੈ, ਜੋ ਬਿਆਨ ਲਗਾਤਾਰ ਆਉਂਦੇ ਨੇ।
ਦੇਖੋ, ਇਹ ਤੇ ਉਹ ਦੱਸ ਸਕਦੇ ਨਾ।
ਤੁਸੀਂ ਮੁਲਾਕਾਤ ਕਰ ਸਕਦੇ ਹੋ?
ਮੇਰੀ ਗੱਲ ਸੁਣੋ, ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ ਇਹ ਤੇ ਉਹ ਜਾਣਨ। ਔਰ ਸਮਾਂ ਦੇਖੋ, ਮੰਨ ਲਓ ਵੀ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ, ਮੈਂ ਵੀ ਇੱਕ ਸਿੱਖ ਹਾਂ, ਤੁਸੀਂ ਵੀ ਇੱਕ ਸਿੱਖ ਹੋ, ਅਸੀਂ ਸਾਰੇ ਗੁਰ ਭਾਈ ਹਾਂ। ਤੇ ਜਦੋਂ ਕੌਮ ਦੇ ਵੱਡੇ ਹਿੱਤਾਂ ਦੀ ਗੱਲ ਆਵੇ ਉਦੋਂ ਤੇ ਭਾਵੇਂ ਕੋਈ ਸੇਵਾ ਚਲੀ ਵੀ ਜਾਵੇ, ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆ ਉਹ ਤੇ ਕਰਨੇ ਹੀ ਚਾਹੀਦੇ ਆ ਨਾ। ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਜੇ ਗੱਲਬਾਤ ਹੈਗੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੈਗੀ ਆ।
ਤੁਸੀਂ ਸਹਿਮਤੀ ਪ੍ਰਗਟ ਕਰਦੇ ਹੋ ਸਾਡੇ ਕੋਲੋਂ ਜਾਂ ਤੁਸੀਂ ਉਹਨਾਂ ਕੋਲ ਜਾਣ ਲਈ ਤਿਆਰ ਹੋ? ਕਿਉਂਕਿ ਜਿਹੜਾ ਕੌਮ ਦਾ ਮਸਲਾ ਜੇ ਹੱਲ ਹੋਵੇ ਤਾਂ ਜਾਣ ਲਈ ਜਾਂ ਤੁਸੀਂ ਜਾਣ ਲਈ ਜਾਂ ਉਹਨਾਂ ਨੂੰ ਕਰਾ
ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਅਕਾਲ ਤਖਤ ਦਾ ਰੁਤਬਾ ਵੱਡਾ। ਸਰ, ਜਦੋਂ ਸਾਡੇ ਯੋਧੇ ਲਿਖਦੇ ਹੀ ਨਹੀਂ, ਉਹ ਕਹਿੰਦੇ ਵੀ ਸਾਨੂੰ ਮਾਣ ਆ, ਇਤਿਹਾਸ ਦੁਹਰਾਇਆ ਨਾ। ਜਿੱਦਣ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਯਹੀਆ ਖਾਨ ਨੇ ਉੱਥੇ ਫੜਿਆ ਸੀ ਲਾਹੌਰ, ਤੇ ਉਹਨੇ ਕਿਹਾ ਸੀ ਭਾਈ ਸੁਬੇਗ ਸਿੰਘ ਨੂੰ ਵੀ ਤੇਰਾ ਇੱਕੋ ਹੀ ਪੁੱਤ ਆ, ਤੂੰ ਸਿੱਖੀ ਛੱਡ, ਸਾਡੀ ਗੱਲ ਮੰਨ, ਪੁੱਤ ਬਚਾ ਲਾ। ਤੇ ਕੀ ਕਿਹਾ ਸੀ ਭਾਈ ਸੁਬੇਗ ਸਿੰਘ ਨੇ? ਉਹ ਕਹਿੰਦਾ, ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਸਾਡੇ ਲਈ ਗੁਰੂ ਨੇ ਆਪਣੀਆਂ ਕੁਲਾਂ ਖਤਮ ਕਰ ਲਈਆਂ, ਕੁੱਲ ਰੱਖਣ ਲਈ ਸਿੱਖੀ ਛੱਡ ਦਈਏ, ਚੰਗੀ ਗੱਲ ਨਹੀਂ। ਦੋਵੇਂ ਸ਼ਹੀਦ ਹੋਏ। ਇਹਨਾਂ ਯੋਧਿਆਂ ਨੇ ਸਾਡਿਆਂ ਨੇ ਉਹ ਇਤਿਹਾਸ ਨੂੰ ਦੁਹਰਾਇਆ। ਜਦੋਂ ਯੋਧੇ ਸਾਡੇ ਲਿਖਦੇ ਹੀ ਨਹੀਂ ਤੇ ਜਥੇਦਾਰ ਕਿੱਦਾਂ ਲਿਖ ਜੂਗਾ? ਮੈਂ ਇਹ ਚਾਹੁੰਦਾ ਵਾਂ ਵੀ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ ਦੋਗਲਾ ਵਿਹਾਰ ਨਾ ਕੀਤਾ ਜਾਵੇ। ਜੇ ਕਿਸ਼ੋਰੀ ਲਾਲ ਝਟਕਈ, ਜਿਹਨੂੰ 7 ਫਾਂਸੀਆਂ ਹੋਈਆਂ, ਉਹਨੂੰ ਮਾਫ ਕੀਤਾ ਜਾ ਸਕਦਾ ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ? ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ, ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਆ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ।
ਸੰਸਾਰ ਦੇਖ ਰਿਹਾ। ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿਨ੍ਹਾਂ ਬਣਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਭਰਾ ਨੇ
ਜਥੇਦਾਰ ਸਾਹਿਬ, ਇੱਕ ਚਰਚਾ ਵੀ ਛਿੜੀ ਕਿ ਰਾਜੋਆਣਾ ਨੂੰ ਜਿਹੜਾ ਉਹ ਜਥੇਦਾਰ ਲਗਾਇਆ ਜਾ ਸਕਦਾ ਅਕਾਲ ਤਖਤ ਸਾਹਿਬ ਦਾ, ਤੁਸੀਂ ਕਿਵੇਂ ਵੇਖ ਰਹੇ ਹੋ ਉਸ ਪੂਰੇ?
ਦੇਖੋ, ਮੇਰੇ ਧਿਆਨ 'ਚ ਨਹੀਂ ਹੈ, ਚਰਚਾ ਚੱਲੀ
ਸਿੰਘ ਸਾਹਿਬ,
ਚਰਚਾ ਦਾ ਵਿਸ਼ਾ ਤਾਂ ਚੱਲ ਹੀ ਰਹੀ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ ਜੀ ਇਸ ਚੀਜ਼।
ਹੋਊ, ਕੋਈ ਗੱਲ ਨਹੀਂ ਜੀ, ਜੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ, ਕੋਈ ਗੱਲ ਨਹੀਂ।
ਸਿੰਘ ਸਾਹਿਬ, ਸੰਤ ਜਰਨੈਲ ਸਿੰਘ ਸਿੰਘ ਸਾਹਿਬ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੇ ਭਰਾ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਂਗੇ। ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ? ਕਿਉਂਕਿ ਇਹ ਦਿਹਾੜਾ ਬੜਾ ਵੱਡਾ, ਸਾਨੂੰ ਏਕਤਾ ਨਾਲ ਮਨਾਉਣਾ ਚਾਹੀਦਾ ਹੈ।
ਦੇਖੋ, ਮੈਂ ਸਾਰੇ ਸ਼ਹੀਦਾਂ ਦਾ, ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ। ਮੈਂ ਤੇ ਇੱਕ ਜਜ਼ਬਾਤੀ ਜਿਹਾ ਸਿੱਖ ਹਾਂ। ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ, ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ। ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ। ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਿਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ, ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾਂ ਮਾਣ ਸਨਮਾਨ ਸੀ ਓਨਾ ਹੀ ਹੋਣਾ ਤੇ ਸਦਾ ਰਹੂਗਾ। ਸ਼ਹੀਦ ਕੌਮ ਦਾ ਸਰਮਾਇਆ। ਮੈਂ ਤੇ ਸਾਰਿਆਂ ਦਾ ਹੀ ਮਾਣ ਸਨਮਾਨ ਕਰਦਾ। ਮੈਂ ਤੇ ਭਾਈ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਦਾ ਵੀ ਬੜਾ ਮਾਣ ਸਨਮਾਨ ਕਰਦਾ। ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ, ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ, ਮੈਂ ਪੰਥ ਦਾ ਸੇਵਕ।
ਯਾਰ ਥੱਲੇ ਕਰ, ਥੱਲੇ ਕਰ ਲਓ ਆਰਾਮ ਨਾਲ ਯਾਰ,
ਨੀਚੇ ਕਰ ਲੋ, ਮਾਈਕ ਥੱਲੇ ਕਰ ਲੋ ਯਾਰ, ਮਾਈਕ ਥੱਲੇ ਕਰ ਲੋ ਯਾਰ, ਥੱਲੇ ਕਰੋ, ਥੱਲੇ
ਥੱਲੇ ਕਰੋ ਯਾਰ, ਠੀਕ ਹੈ, ਥੱਲੇ ਆ।
ਓਕੇ ਓਕੇ ਰੋਲ ਆ ਜੀ,
ਜਥੇਦਾਰ ਸਾਹਿਬ, ਅੱਜ ਮੀਟਿੰਗ ਹੋਈ, ਅੱਜ ਮਿਲਣ ਦੇ ਲਈ ਪਹੁੰਚੇ ਹੋ, ਕੀ ਕੁਝ ਰਿਹਾ ਹੈ ਜੀ ਚਰਚਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਬਚਨ ਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜਿਉਂਦਾ। ਅਸੀਂ ਸਾਰੇ ਹੀ ਇਹ ਕੋਸ਼ਿਸ਼ ਕਰਦੇ ਹਾਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ। ਕੁਛ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਢਾਇਆ ਤੇ ਕਮਾਇਆ। ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ। ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ, ਲਿਫੂੰਗਾ ਨਹੀਂ, ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ। ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ 'ਤੇ ਫਖਰ ਆ, ਸਾਨੂੰ ਉਹਦੇ 'ਤੇ ਮਾਣ ਆ। ਤੋ ਐਜ ਏ ਜਥੇਦਾਰ ਹੋਣ ਦੇ ਨਾਤੇ ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ, ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਭਾਣੇ ਦੇ ਵਿੱਚ ਆ, ਗੁਰੂ ਦੀ ਰਜ਼ਾ ਦੇ ਵਿੱਚ ਆ। ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਰਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ, 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਸਰਕਾਰ ਨੇ ਐਲਾਨ ਕੀਤੇ ਆ। ਜੇ ਮੰਨ ਲਓ ਉਹ ਤੇ ਕਹਿੰਦੇ ਵੀ ਜੇ ਮੁੱਕਰ ਵੀ ਗਏ ਤੇ ਠੀਕ ਆ, ਪਰ ਇਹ ਇੱਕ ਪਾਸਾ ਕਰ ਦਿਓ। ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦਿਓ, ਮੈਂ ਕੋਈ ਭੀਖ ਨਹੀਂ ਮੰਗਦਾ, ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ। ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ।
ਕੋਈ ਗੱਲ ਉਹਨਾਂ ਨੇ ਇਹ ਵੀ ਰੱਖੀ ਕਿ ਕੋਈ ਮੇਰਾ ਕੇਸ ਜਿਹੜਾ ਵਾਪਸ ਲਿੱਤਾ ਜਾਵੇ, ਐਸਜੀਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਂਗੇ, ਇਸ ਤਰੀਕੇ ਦੀ ਕੋਈ ਚਰਚਾ ਹੋਈ ਹੈ ਜੀ?
ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ ਭਈ ਅਸਲ ਦੇ ਵਿੱਚ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ, ਔਰ ਉਹ ਵਾਰ-ਵਾਰ ਸਮਾਂ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਸ ਮਸਲੇ ਤੇ। ਤੋ ਉਹਨਾਂ ਦੀ ਭਾਵਨਾ ਬੜੀ ਸੱਚੀ ਸੁੱਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਵਾ ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ। ਇਸ ਕਰਕੇ ਜੋ ਵੀ ਸਰਕਾਰ ਆ ਇੱਕ ਪਾਸਾ ਤੇ ਕਰੇ ਨਾ, ਇੱਕ ਫੈਸਲਾ ਤੇ ਕਰੇ ਨਾ। ਕੋਰਟ ਹੁਣ 18 ਮਾਰਚ ਨੂੰ ਉਹ ਲੱਗੀ ਸੀ, ਉਸ ਤੋਂ ਬਾਅਦ ਕੀ ਹੋਇਆ? ਅਜੇ ਤੱਕ ਕੁਝ ਵੀ ਨਹੀਂ ਹੋਇਆ। ਤੋ ਉਹ ਤੇ ਆਪਣੀ ਗੱਲ ਦੇ ਉੱਤੇ ਕਾਇਮ ਹੀ ਹੈਗੇ ਨੇ।
ਸਿੰਘ ਸਾਹਿਬ, ਮੁਲਾਕਾਤ ਕਰਦੇ ਆ, ਘੱਲੂਘਾਰਾ ਦਿਵਸ ਚੱਲ ਰਿਹਾ, ਉਸ ਨੂੰ ਲੈ ਕੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਸੰਗਤਾਂ ਬੜੀ ਦੁਬਿਧਾ ਦੇ ਵਿੱਚ ਨੇ ਔਰ ਦੂਜੇ ਪਾਸੇ ਹਰਨਾਮ ਸਿੰਘ ਧੂਮਾ ਜੀ ਕਹਿ ਰਹੇ ਅਸੀਂ ਜਿਹੜਾ ਹੈ ਤੁਹਾਨੂੰ ਜਿਹੜਾ ਹੈ ਸਟੇਜ ਉੱਪਰ ਜਿਹੜਾ ਨਹੀਂ, ਅਕਾਲ ਤਖਤ ਸਾਹਿਬ ਦੇ ਉੱਪਰ ਨਹੀਂ ਬੋਲਣ ਦੇਵਾਂਗੇ।
ਦੇਖੋ,
ਦੂਜੇ ਪਾਸੇ ਟਕਰਾਅ ਦੀ ਸਥਿਤੀ ਪੈਦਾ ਹੋ ਰਹੀ ਹੈ।
ਇਸ ਮਸਲੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਉਚੇਚਾ ਸੁਨੇਹਾ ਦਿੱਤਾ ਅੰਦਰੋਂ। ਉਹ ਸੁਨੇਹਾ ਇਹ ਆ ਕਿ ਅਕਾਲ ਤਖਤ ਸਾਹਿਬ ਸਰਵਉੱਚ ਆ, ਅਕਾਲ ਤਖਤ ਸਾਹਿਬ ਮਹਾਨ ਆ, ਔਰ ਉਹਨਾਂ ਨੇ ਕਿਹਾ ਵੀ ਅੱਜ ਤੱਕ ਜਿੰਨੇ ਵੀ ਜਥੇਦਾਰ ਸਾਹਿਬ ਲੱਗੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ ਹੀ ਲਾਉਂਦੀ ਰਹੀ ਆ। ਉਸੇ ਪ੍ਰੋਸੈਸ ਦੇ ਤਹਿਤ ਹੁਣ ਜਥੇਦਾਰ ਸਾਹਿਬ ਲੱਗੇ ਆ। ਭਈ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਦਾ ਖਿਆਲ ਰੱਖਦਿਆਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਠੇਸ ਪਹੁੰਚਦੀ ਆ। ਔਰ ਰਾਜੋਆਣਾ ਸਾਹਿਬ ਨੇ ਉਚੇਚਾ ਸੁਨੇਹਾ ਦਿੱਤਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਵਾ ਬਹੁਤ ਇਤਫਾਕ ਦੇ ਨਾਲ ਔਰ ਸ਼ਹੀਦਾਂ ਨੂੰ ਯਾਦ ਕਰਦਿਆਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਮਨਾਇਆ ਜਾਵੇ। ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ। ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ। ਇਹ।